ਬੜਾ ਮੰਦਾ ਹਾਲ ਸੀ, ਬਹੁਤ ਜ਼ਿਆਦਾ ਸੀ। ਅਸੀਂ ਆਨੇ ਹਾਂ ਵੀ ਚਲੋ ਕਰੂਗਾ ਹੀ ਦਾਤਾ, ਕਿਰਪਾ ਕਰੋ।
ਫੌਜਾਂ ਧੁੱਪੇ ਬੈਠੀਆਂ ਅੱਜ।
ਧੁੱਪੇ ਵੇਖੋ, ਕੋਠਾ ਆਪਣਾ ਡਿੱਗ ਪਿਆ ਸੀ, ਮੀਂਹ ਜਿਹੜੇ ਪਿਛਲੇ ਪੈਂਦੇ ਨਹੀਂ ਰਹੇ ਤੇ ਉਹਨਾਂ ਨਾਲ ਉਹ ਵੀ ਤੇੜ ਪਿੱਛੋਂ ਪਾਣੀ ਪੈਂਦਾ ਰਿਹਾ ਤੇ ਉਹ ਦੋ ਕਮਰੇ ਦੋਨੋਂ ਹੀ ਉਹ ਦੋਨੋਂ ਡਿੱਗ ਪਏ ਆ।
ਕਿੰਨੇ ਬੱਚਿਆਂ ਨੂੰ ਛਕਾ ਚੁੱਕੇ ਹੋ?
ਤੇ ਕੋਈ ਮੰਨ ਲਓ 15 ਤੋਂ 18 ਤੱਕ ਕਹਿ ਸਕਦੇ ਹਾਂ ਜੀ।
ਬੱਚਿਆਂ ਨੂੰ?
ਹਾਂਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਦੀ ਅਪਾਰ ਕਿਰਪਾ ਅਤੇ ਆਪ ਸਭ ਸੰਗਤ ਦੇ ਸਹਿਯੋਗ ਨਾਲ ਸਾਡੇ ਗੁਰਸਿੱਖ ਵੀਰ ਦਾ ਘਰ ਬਣਨਾ ਸ਼ੁਰੂ ਹੋ ਗਿਆ ਹੈ। ਇਹਨਾਂ ਦੇ ਬੱਚਿਆਂ ਦੇ ਹੱਥੋਂ ਇਹਨਾਂ ਦੇ ਮਕਾਨ ਦੀ ਨੀਂਹ ਰੱਖ ਦਿੱਤੀ ਗਈ। ਇੱਕ ਸਮਾਂ ਸੀ ਜਦੋਂ ਇਹ ਤਰਪਾਲਾਂ ਦੇ ਥੱਲੇ ਪੈਂਦੇ ਸੀ। ਇੱਕ ਸਮਾਂ ਸੀ ਜਦੋਂ ਇਹ ਮੰਜਿਆਂ ਤੇ ਪੈਂਦੇ ਸੀ ਤਾਂ ਇਹਨਾਂ ਨੂੰ ਤਰਪਾਲਾਂ ਦੇ ਵਿੱਚ ਦੀ ਅਸਮਾਨ ਦਿਖਦਾ ਸੀ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਸੀ, ਸਾਡੇ ਸਿਰ ਤੇ ਛੱਤ ਕਦੋਂ ਆਵੇਗੀ? ਆਪ ਸਭ ਸੰਗਤ ਵੱਲੋਂ ਇੰਨਾ ਕੁ ਜ਼ਿਆਦਾ ਸਹਿਯੋਗ ਮਿਲਿਆ, ਇਹਨਾਂ ਦੇ ਮਕਾਨ ਦੀ ਉਸਾਰੀ ਦਾ ਕੰਮ ਸ਼ੁਰੂ ਕਰਾ ਦਿੱਤਾ ਗਿਆ। ਜਲਦ ਹੀ ਇਹਨਾਂ ਦਾ ਮਕਾਨ ਬਣ ਕੇ ਤਿਆਰ ਹੋ ਜਾਵੇਗਾ। ਉਮੀਦ ਹੈ ਜਲਦ ਹੀ ਆਪਣੇ ਘਰ ਦੇ ਵਿੱਚ ਸਿਆਲ ਤੋਂ ਪਹਿਲਾਂ ਪਹਿਲਾਂ ਬੈਠ ਜਾਣਗੇ। ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ।